ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਚਾਰ ਕੁਛ ਲੰਬੀ ਹੋਣ ਕਰਕੇ ਸ਼ਾਰਟ ਵੀਡੀਓ ਨਹੀਂ ਪਾ ਰਹੇ। ਸੋ ਜਗਿਆਸੂ ਜੋ ਗਿਆਨ ਦੀ ਪਿਆਸ ਰੱਖਣ ਵਾਲੇ ਹੈ, ਉਹ ਜ਼ਰੂਰ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਵਿਚਾਰ ਨੂੰ ਧਿਆਨ ਨਾਲ ਸੁਣਨਗੇ। ਵਾਹਿਗੁਰੂ ਪਰਮੇਸ਼ਰ ਦੀ ਇਸ ਰਚਨਾ ਵਿੱਚ ਸਤਿਗੁਰੂ ਅਰਜਨ ਦੇਵ ਜੀ ਬਚਨ ਕਰਦੇ, ਕਹਿੰਦੇ ਅਨੇਕਾਂ ਪ੍ਰਕਾਰ ਨਾਲ ਪਰਮੇਸ਼ਰ ਨੇ ਜੀਵਾਂ ਦੀ ਉਤਪਤੀ ਕੀਤੀ ਹੈ। ਇੱਥੇ ਕੇਵਲ ਮਨੁੱਖ ਨਹੀਂ, ਛੋਟੀ ਜਿਹੀ ਕੀੜੀ ਤੋਂ ਲੈ ਕੇ ਦੇਵ, ਦਾਨਵ, ਰਾਖਸ਼, ਪਿਸ਼ਾਚ, ਅਨੇਕਾਂ ਪ੍ਰਕਾਰ ਦੀ ਰਚਨਾ, ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ ਹਨ। ਜਿਹਦੇ ਬਾਬਤ ਸਤਿਗੁਰਾਂ ਨੇ ਸੁਖਮਨੀ ਸਾਹਿਬ ਦੇ ਵਿੱਚ ਆਖਿਆ, ਉਸਤਤ ਕਰਹਿ ਅਨੇਕ ਜਨ ਅੰਤ ਨਾ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧ ਅਨੇਕ ਪ੍ਰਕਾਰ। ਉਹ ਜਿਹੜੀ ਬਹੁ ਵਿਧੀਆਂ ਤੇ ਅਨੇਕ ਪ੍ਰਕਾਰਾਂ ਨਾਲ ਕੀਤੀ ਹੋਈ ਰਚਨਾ, ਉਹਦੇ ਵਿੱਚ ਕੌਣ ਕੌਣ ਆਉਂਦੇ, ਉਹ ਸਤਿਗੁਰਾਂ ਨੇ ਸਾਰੇ ਪੂਰੀ ਅਸ਼ਟਪਦੀ ਦੇ ਵਿੱਚ ਖੋਲ੍ਹ ਕੇ ਦੱਸੇ ਆ। ਸਾਡਾ ਬਹੁਤਿਆਂ ਦਾ ਸਵਾਲ ਹੁੰਦਾ ਵੀ Brahamgyani ਹੈਗੇ ਆ ਤਾਂ ਕਿੱਥੇ ਆ, ਸਾਨੂੰ ਦਿਸਦੇ ਕਿਉਂ ਨਹੀਂ ਹਨ? ਸਤਿਗੁਰਾਂ ਨੇ ਉਹਦੇ ਵਿੱਚ ਬਚਨ ਕੀਤਾ ਅਸ਼ਟਪਦੀ ਅੰਦਰ, ਕਈ ਕੋਟ ਤਤ ਕੇ ਬੇਤੇ ਸਦਾ ਨਿਹਾਰਹਿ ਏਕੋ ਨੇਤਰੇ। ਮਹਾਰਾਜ ਜੀ ਆਖਦੇ ਭਾਈ ਕਈ ਕਰੋੜਾਂ ਹੀ ਜਿਹੜੇ ਤਤ ਬੇਤੇ ਮਹਾਂਪੁਰਖ ਹਨ, ਸਦਾ ਹੀ ਇੱਕੋ ਸਮਾਨ ਦ੍ਰਿਸ਼ਟੀ ਨਾਲ ਸਾਰਿਆਂ ਵਿੱਚ ਵਾਹਿਗੁਰੂ ਪਰਮੇਸ਼ਰ ਨੂੰ ਸਦਾ ਦੇਖਦੇ ਹਨ। ਸੋ ਜੇ ਸਤਿਗੁਰੂ ਜੀ ਦੀ ਬਾਣੀ ਉੱਤੇ ਭਰੋਸਾ ਕਰੀਏ ਤਾਂ ਕਰੋੜਾਂ ਹੀ Brahamgyani, ਕਰੋੜਾਂ ਹੀ ਆਤਮ ਤਤ ਕੇ ਬੇਤੇ ਮਹਾਂਪੁਰਖ ਧਰਤੀ ਉੱਤੇ ਮੌਜੂਦ ਹਨ। ਉੱਥੇ ਹੀ ਕਰੋੜਾਂ ਪ੍ਰਕਾਰ ਦੀਆਂ ਹੋਰ ਜੂਨੀਆਂ, ਨਖਿੱਧ ਜੂਨੀਆਂ ਵੀ ਇੱਥੇ ਵਾਸ ਕਰਦੀਆਂ ਹਨ। ਪਰ ਜੇ ਇੰਨੇ ਅਨੇਕਾਂ ਹੀ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਹੈਗੇ ਆ, Brahamgyani ਹੈਗੇ ਆ, ਤਾਂ ਸਾਨੂੰ ਨਜ਼ਰੀ ਕਿਉਂ ਨਹੀਂ ਆਉਂਦੇ ਹਨ? ਇਹਦੇ ਬਾਰੇ ਆਪਾਂ ਇਹਦੇ ਵਿੱਚ ਵਿਚਾਰ ਕਰਾਂਗੇ। ਜਿੱਦਾਂ ਦੀ ਪਿਆਸ ਕੋਈ ਆਪਣੇ ਅੰਦਰ ਪੈਦਾ ਕਰਦਾ ਜਾਂਦਾ ਹੈ, ਉਸ ਪਿਆਸ ਨੂੰ ਰੱਖ ਕੇ ਕੋਈ ਆਪੋ ਆਪਣੇ ਧਰਮ ਅਨੁਸਾਰ ਸਾਧਨਾ ਉਪਾਸਨਾ ਦੇ ਵਿੱਚ ਪ੍ਰਵਿਰਤ ਹੋ ਜਾਂਦਾ ਹੈ।
ਵਾਹਿਗੁਰੂ ਪਰਮੇਸ਼ਰ ਭਗਵਾਨ ਦੇ ਮਿਲਾਪ ਦੀ, ਅੱਲਾ ਦੇ ਦਰਸ ਦੀ ਪਿਆਸ ਰੱਖ ਕੇ ਕੋਈ ਕਿੰਨਾ ਉਹਨੂੰ ਯਾਦ ਕਰਦਾ ਹੈ, ਫਿਰ ਉਹ ਜਿੰਨਾ ਉੱਚੇ ਤਲ ਵੱਲ ਵੱਧਦਾ ਜਾਂਦਾ, ਮਨ ਪਵਿੱਤਰ ਹੁੰਦਾ ਜਾਂਦਾ, ਤਾਂ ਉਸ ਅਵਸਥਾ ਦੇ ਤਲ ਦੇ ਅਨੁਸਾਰ ਉਹਨੂੰ ਗੁੱਝੀਆਂ ਰੂਹਾਂ ਦੇ ਮਹਾਂਪੁਰਖਾਂ ਦੇ ਮਿਲਾਪ ਤੇ ਗੂੜ੍ਹ ਰਹੱਸਾਂ ਦਾ ਗਿਆਨ ਹੁੰਦਾ ਜਾਂਦਾ। ਸਾਡੇ ਆਲੇ ਦੁਆਲੇ ਹੁੰਦਿਆਂ ਹੋਇਆਂ ਵੀ ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਸਿੱਧ Sant ਜਨ ਮਹਾਂਪੁਰਖ ਹਨ, ਉਹ ਸਾਡੇ ਲਾਗੇ ਰਹਿੰਦਿਆਂ ਹੋਇਆਂ ਵੀ ਗੁਪਤ ਰਹਿ ਕੇ ਆਪਣਾ ਜੀਵਨ ਗੁਜ਼ਾਰ ਜਾਂਦੇ, ਕਿਉਂਕਿ ਇਹ ਨਿਸ਼ਾਨੀ ਹੈ। ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਭਾਈ ਉਹ ਅਗਿਆਨੀ ਹੈ ਜਿਹੜਾ ਕਹਿਣ ਦਾ ਕਹਿੰਦਾ ਮੈਂ ਜਾਣਦਾ, ਤੇ ਜਿਹੜਾ ਜਾਣਦਾ ਉਹ ਛਾਣਦਾ ਨਹੀਂ, ਭਾਵ ਪਤਾ ਹੀ ਨਹੀਂ ਲੱਗਣ ਦਿੰਦਾ, ਰੌਲਾ ਨਹੀਂ ਪਾਉਂਦਾ ਹੈ। ਭਗਤ ਨਾਮਦੇਵ ਸਾਹਿਬ ਜੀ ਮਹਾਰਾਜ ਇਸੇ ਬਚਨ ਨੂੰ ਇਉਂ ਆਖਦੇ, ਜਿਨ੍ਹਾਂ ਹਰ ਪਾਇਓ ਤਿਨਹਿ ਛਪਾਇਓ। ਜਿਨ੍ਹਾਂ ਨੇ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਪਾ ਲਿਆ, ਉਹ ਫਿਰ ਉਹਨੂੰ ਛਪਾਉਂਦੇ ਆ। ਕਿਸੇ ਕੋਲ ਬਹੁਤ ਕੀਮਤੀ ਹੀਰੇ ਤੇ ਸੋਨਾ ਹੋਵੇ, ਉਹ ਲੋਕਾਂ 'ਚ ਰੌਲਾ ਰੌਲਾ ਥੋੜ੍ਹਾ ਪਾਉਂਦਾ ਫਿਰਦਾ ਵੀ ਮੇਰੇ ਕੋਲ ਇੰਨੇ ਹੀਰੇ ਤੇ ਇੰਨਾ ਸੋਨਾ ਪਿਆ, ਲੁਕੋ ਕੇ ਰੱਖਦੇ ਆ ਨਾ। ਤੇ ਜਿਹੜਾ ਵਾਹਿਗੁਰੂ ਪਰਮੇਸ਼ਰ ਜਿਨ੍ਹਾਂ ਨੂੰ ਵੀ ਪ੍ਰਾਪਤ ਹੋ ਗਿਆ, ਉਹ ਫਿਰ ਉਹਨੂੰ ਲੁਕੋ ਕੇ ਰੱਖਦੇ ਆ, ਛੁਪਾ ਕੇ ਰੱਖਦੇ ਆ। ਗਾਹਕ ਮਿਲਦਾ ਜਦੋਂ ਕੋਈ ਅਧਿਕਾਰੀ ਮਿਲਦਾ ਤਾਂ ਉਸ ਪੁਰਖ ਦੇ ਅੱਗੇ ਆਪਣੀ ਗਠੜੀ ਖੋਲ੍ਹਦੇ ਆ, ਨਹੀਂ ਤਾਂ ਉਹ ਗਠੜੀ ਹਰੇਕ ਦੇ ਮੂਹਰੇ ਖੋਲ੍ਹੀ ਨਹੀਂ ਜਾਂਦੀ ਹੈ। ਇਸੇ ਬਚਨ ਨੂੰ ਮਹਾਰਾਜ ਬਾਬਾ ਫਰੀਦ ਜੀ ਨੇ ਵੀ ਆਖਿਆ, ਸਬਰ ਅੰਦਰ ਸਾਬਰੀ ਤਾਂ ਨੇਵੈ ਜਾ ਲੇਨ, ਹੋਨ ਨਜੀਕ ਖੁਦਾਏ ਦਾ ਭੇਤ ਨਾ ਕਿਸੈ ਦੇਨ। ਵਾਹਿਗੁਰੂ ਦੇ ਨੇੜੇ ਰਹਿੰਦੇ ਆ ਪਰ ਭੇਤ ਨਹੀਂ ਦਿੰਦੇ ਕਿਸੇ ਨੂੰ, ਆਪਣਾ ਆਪ ਨਹੀਂ ਜਣਾਉਂਦੇ ਹਨ। ਸੋ ਅਸਲੀ ਜਿਹੜੇ Brahamgyani ਪੁਰਖ ਹਨ, ਉਹ ਕਿਸੇ ਨੂੰ ਆਪਣਾ ਆਪ ਨਹੀਂ ਜਣਾਉਂਦੇ ਹਨ। ਸੰਸਾਰ 'ਚ ਰਹਿੰਦਿਆਂ ਹੋਇਆਂ ਵੀ ਨਿਰਲੇਪਤਾ ਵਾਲਾ ਜੀਵਨ ਗੁਜ਼ਾਰਦੇ ਹੈ, ਸਾਡੇ ਲਾਗੇ ਹੀ ਰਹਿੰਦੇ ਹੈ, ਪਰ ਉੱਚ ਅਵਸਥਾਵਾਂ ਦੇ ਵਿੱਚ ਖੇਡਦੇ ਹੋਏ ਪ੍ਰਤੀਤ ਨਹੀਂ ਹੋਣ ਦਿੰਦੇ ਵੀ ਅਸੀਂ ਕਿਹੜੀ ਅਵਸਥਾ ਤੀਕ ਪਹੁੰਚੇ ਹੋਏ ਹਾਂ। ਤੇ ਜਿਹੜਾ ਨਕਲੀ ਹੁੰਦਾ ਨਾ ਪਿਆਰਿਓ, ਉਹ ਆਪਣਾ ਨਾਮ ਬਹੁਤ ਤਰੀਕਿਆਂ ਦੇ ਨਾਲ ਪ੍ਰਚਾਰ ਕੇ ਸੰਸਾਰ ਨੂੰ ਹੋਕਾ ਦਿਆ ਕਰਦਾ ਵੀ ਮੈਨੂੰ ਦੇਖੋ, ਮੈਂ Sant ਹਾਂ, ਮੈਂ ਮਹਾਂਪੁਰਖ ਹਾਂ। ਇੱਦਾਂ ਦੇ ਬ੍ਰਹਮ ਗਿਆਨੀਆਂ ਦੀ ਅੱਜ ਦੀ YouTube ਦੇ ਉੱਪਰ, Facebook ਦੇ ਉੱਤੇ ਬਹੁਤ ਭਰਮਾਰ ਹੈ।
ਜਿਨ੍ਹਾਂ ਜਦੋਂ ਕਿਸੇ ਨੂੰ ਪੁੱਛਿਆ ਵੀ ਨਾ ਹੋਵੇ ਤੇ ਆਪ ਜਾ ਜਾ ਕੇ ਲੋਕਾਂ ਨੂੰ ਦੱਸਣ ਵੀ ਅਸੀਂ ਟਾਈਮ ਟਰੈਵਲ ਕੀਤਾ, ਅਸੀਂ ਇੱਕ ਧਰਤੀ ਤੋਂ ਨਿਕਲ ਕੇ ਦੂਜੇ ਗ੍ਰਹਿਾਂ ਤੇ ਜਾਏ, ਅਸੀਂ ਰੱਬ ਨਾਲ ਰੋਜ਼ ਗੱਲਬਾਤ ਕਰਦੇ ਹਾਂ। ਇਹ ਬ੍ਰਹਮ ਗਿਆਨੀਆਂ ਦੀਆਂ ਜਾਂ ਰੱਬ ਦੇ ਪਿਆਰਿਆਂ ਦੀ ਨਿਸ਼ਾਨੀਆਂ ਉੱਕਾ ਹੀ ਨਹੀਂ ਹਨ, ਕਿਉਂਕਿ ਜੋ ਪ੍ਰਮਾਣ ਸਤਿਗੁਰੂ ਜੀ ਦੀ ਬਾਣੀ ਦੇ ਦਿੱਤੇ ਹੋਏ ਆ, ਜਿੰਨਾ ਚਿਰ ਉਹਨਾਂ ਦੇ ਉੱਤੇ ਖਰਾ ਨਹੀਂ ਉਤਰਦਾ ਕੋਈ, ਤਾਂ ਉਹ ਸਤਵਾਦੀ ਸੱਚਾ ਨਹੀਂ ਹੋ ਸਕਦਾ। ਸੋ ਇਹਨਾਂ ਪਖੰਡਾਂ ਤੋਂ ਤੇ ਭਟਕਣਾ ਤੋਂ ਬਚਣਾ ਚਾਹੀਦਾ। ਜਿਹੜੇ ਅਸਲੀ ਆ ਉਹਨਾਂ ਨੂੰ ਪਾਈਏ ਕਿਵੇਂ, ਉਹਨਾਂ ਨੂੰ ਜਾਣੀਏ ਕਿਵੇਂ, ਉਹਨਾਂ ਤੀਕ ਪਹੁੰਚ ਕਿਵੇਂ ਹੋਵੇ। ਸੋ ਸਭ ਤੋਂ ਪਹਿਲੀ ਸ਼ਰਤ ਜਿਹੜੀ ਹੈ ਆਪਣੇ ਆਪ ਵਿੱਚ ਸੁਧਾਰ ਦੀ ਹੈ, ਆਪਣੀ ਪਿਆਸ ਅੰਦਰ ਜਗਾਉਣ ਦੀ ਗੱਲ ਹੈ ਵੀ ਅਸੀਂ ਕਿਸ ਮਨੋਰਥ ਦੇ ਅਭਿਲਾਸ਼ੀ ਹਾਂ। ਜਿਨ੍ਹਾਂ ਨੂੰ ਜਿੱਦਾਂ ਦੀ ਪਿਆਸ ਹੁੰਦੀ ਉਹਨਾਂ ਨੂੰ ਉੱਦਾਂ ਦੇ ਹੀ ਮਹਾਤਮਾ, ਉੱਦਾਂ ਦੀ ਉਹ ਸੰਗਤ ਪ੍ਰਾਪਤ ਹੋ ਜਾਂਦੀ ਹੈ। ਅਮਲੀਆਂ ਨੂੰ ਅਮਲੀ ਦੋਸਤ ਮਿਲ ਜਾਂਦੇ ਹੈ, ਭਲਵਾਨਾਂ ਦੀ ਭਲਵਾਨਾਂ ਨਾਲ ਮਿੱਤਰਤਾ, ਡਾਕਟਰਾਂ ਦੀ ਡਾਕਟਰਾਂ ਨਾਲ ਮਿੱਤਰਤਾ ਹੋ ਜਾਂਦੀ ਹੈ। ਇਸੇ ਪ੍ਰਕਾਰ ਜਦੋਂ ਜਗਿਆਸਾ ਆਤਮ ਗਿਆਨ ਦੀ ਹੋਵੇ, ਵਾਹਿਗੁਰੂ ਪਰਮੇਸ਼ਰ ਦੇ ਮਿਲਾਪ ਦੀ ਹੋਵੇ, ਤਾਂ ਫਿਰ ਉਹ ਰੱਬ ਦੇ ਪਿਆਰੇ ਦੂਰ ਨਹੀਂ ਹਨ, ਜਲਦੀ ਆ ਕੇ ਮਿਲ ਜਾਂਦੇ ਆ। ਇੱਕ ਮਹਾਤਮਾ ਹੋਏ ਲਾਹੜੀ ਮਹਾਸ਼ੈ ਉਹਨਾਂ ਦਾ ਨਾਂ ਹੋਇਆ, ਬਹੁਤ ਉੱਚ ਅਵਸਥਾ ਦੇ ਮਾਲਕ ਸੀ ਉਹ। ਬਹੁਤ ਵੱਡੇ ਵੱਡੇ ਵੇਦਾਂ ਦੇ ਪਾਠੀ ਉਹਨਾਂ ਦੇ ਕੋਲ ਜਾ ਕੇ ਅਰਥ ਪੁੱਛਿਆ ਕਰਦੇ ਸੀ ਤੇ ਉਹ ਮਹਾਂਪੁਰਖਾਂ ਨੇ ਕਹਿਣਾ, ਖੜੋ, ਰੁਕੋ, ਮੈਂ ਉਸ ਅਵਸਥਾ ਵਿੱਚ ਜਾ ਕੇ ਜਿਸ ਅਵਸਥਾ ਵਿੱਚ ਉਸ ਰਿਸ਼ੀ ਨੇ ਇਹ ਸ਼ਲੋਕ ਉਚਾਰਿਆ, ਉੱਥੇ ਜਾ ਕੇ ਇਸ ਸ਼ਲੋਕ ਦਾ ਅਸਲੀ ਅਰਥ ਅਨੁਭਵ ਕਰਕੇ ਫੇਰ ਤੁਹਾਨੂੰ ਦੱਸਾਂਗਾ। ਤੇ ਕਿੰਨਾ ਕਿੰਨਾ ਸਮਾਂ ਉਹਨਾਂ ਨੇ ਸਮਾਧੀ 'ਚ ਰਹਿਣਾ ਤੇ ਫੇਰ ਉਸ ਸ਼ਲੋਕ ਦੇ ਅਰਥ ਨੂੰ ਅਨੁਭਵ ਦੇ ਵਿੱਚੋਂ ਲਿਆ ਕੇ ਤੇ ਫੇਰ ਉਹਨਾਂ ਨੂੰ ਅਰਥ ਦੱਸਣੇ। ਭਾਵ ਇੰਨੀ ਉੱਚੀ ਅਵਸਥਾ ਦੇ ਮਾਲਕ ਸੀ। ਲਾਹੜੀ ਮਹਾਸ਼ੈ ਦੇ ਜੀਵਨ ਵਿੱਚ ਇੱਕ ਜ਼ਿਕਰ ਆਉਂਦਾ ਹੈ, Pryagraj ਇੱਕ ਤੀਰਥ ਹੈ ਜਿੱਥੇ ਮਾਘੀ ਦੇ ਦਿਹਾੜੇ ਉੱਤੇ ਮਾਘ ਦੀ ਸੰਗਰਾਂਦ ਨੂੰ ਜਾ ਕੇ ਹਿੰਦੂ ਜਿਹੜੇ ਆ ਉਹ ਇਸ਼ਨਾਨ ਕਰਨ ਦਾ ਬੜਾ ਪੁੰਨ ਤੇ ਮਹਾਤਮ ਮੰਨਦੇ ਆ। ਉਹ Pryagraj ਤੀਰਥ ਦੀ ਇਹ ਮਰਿਆਦਾ ਹੈ ਵੀ ਜਿੰਨੇ ਵੀ ਗੁਫਾਵਾਂ ਵਿੱਚ ਹਿਮਾਲਿਆ ਦੇ ਉੱਤੇ ਸਾਧਨਾ ਕਰਨ ਵਾਲੇ Sadhu ਹੈ, ਉਹ ਉਸ ਦਿਨ ਉੱਥੇ Pryagraj ਤੀਰਥ ਤੇ ਆ ਕੇ ਉਹ ਵੀ ਇਸ਼ਨਾਨ ਕਰਦੇ ਆ, ਉੱਥੇ ਬਹਿੰਦੇ ਆਸਣ ਲਾ ਕੇ। ਤੇ ਜਿਨ੍ਹਾਂ ਗ੍ਰਸਤੀਆਂ ਨੇ ਜਾ ਕੇ ਕਿਸੇ ਨੂੰ ਗੁਰੂ ਧਾਰਨਾ ਹੋਵੇ, ਉਹ ਫਿਰ ਸਾਧੂਆਂ ਦੇ ਜਾ ਕੇ ਉੱਥੇ ਦਰਸ਼ਨ ਕਰਦੇ ਆ, ਜਿਹਨੂੰ ਜਿਹੜਾ ਪਸੰਦ ਆਉਂਦਾ, ਕਿਸੇ ਦੇ ਮਨ ਨੂੰ ਕੋਈ ਭਾਵਦਾ, ਕਿਸੇ ਦੇ ਮਨ ਨੂੰ ਕੋਈ ਭਾਵਦਾ, ਫਿਰ ਆਪੋ ਆਪਣੀ ਪਸੰਦ ਦੇ ਅਨੁਸਾਰ ਉਹ ਆਪੋ ਆਪਣਾ ਗੁਰੂ ਧਾਰਨ ਕਰ ਲੈਂਦੇ ਆ, ਨਾਮ ਮੰਤਰ ਲੈ ਲੈਂਦੇ ਆ।
ਲਾਹੜੀ ਮਹਾਸ਼ੈ ਨੇ ਕਿਹਾ, Pryagraj ਤੀਰਥ ਉੱਤੇ ਮੈਂ ਗਿਆ ਤੇ ਜਦੋਂ ਕਹਿੰਦੇ ਉੱਥੇ ਗਿਆ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਹੈ। ਤੇ ਕਹਿੰਦੇ ਜਦੋਂ ਅਸੀਂ ਤੁਰੇ ਜਾਂਦੇ ਹਾਂ ਤੇ ਦੇਖਦੇ ਜਾਂਦੇ ਹਾਂ ਵੀ ਕਿੰਨੇ ਸਾਧੂਆਂ ਨੇ ਆਸਣ ਲਾਏ ਹੋਏ ਆ, ਤੇ ਉਹ ਸਾਧੂਆਂ ਦੇ ਅੰਤਰ ਮਨ ਨੂੰ ਜਦੋਂ ਅਸੀਂ ਅਨੁਭਵ ਕੀਤਾ ਤਾਂ ਪਤਾ ਲੱਗਿਆ ਇਹ ਵੀ ਪਖੰਡੀ ਹੈ, ਇਹ ਵੀ ਪਖੰਡੀ ਹੈ, ਇਹ ਕੇਵਲ ਦਿਖਾਵਾ ਕਰ ਰਿਹਾ, ਅੰਦਰ ਇਹਦਾ ਮਨ ਭਟਕਦਾ ਹੈ। ਤੇ ਇਸ ਕ ਪ੍ਰਕਾਰ ਕਹਿੰਦੇ ਅਸੀਂ ਦੇਖਦੇ ਤੇ ਉਹ ਉਦਾਸ ਤੇ ਥੋੜ੍ਹਾ ਮਨ ਵਿੱਚ ਹੈਰਾਨੀ ਵੀ ਹੁੰਦੀ ਗਈ ਵੀ ਇੰਨੇ ਪਖੰਡੀਆਂ ਦੇ ਮਗਰ ਲੋਕ ਲੱਗੇ ਹੋਏ ਆ। ਤੇ ਕਹਿੰਦੇ ਜਦੋਂ ਇਹ ਮਨ ਅੰਦਰ ਖਿਆਲ ਆਇਆ, ਤੁਰੇ ਜਾਂਦਿਆਂ ਦੇਖਿਆ ਜਿਹੜਾ ਮੇਰਾ ਗੁਰੂ ਸੀ ਨਾ Brahamgyani, ਉਹ ਕਹਿੰਦੇ ਕਿਸੇ Sadhu ਦੇ ਭਾਂਡੇ ਮਾਂਜਣ ਲੱਗਿਆ ਹੋਇਆ, ਸੇਵਾ ਕਰਨ ਲੱਗਿਆ ਹੋਇਆ, ਤੇ ਜਿਹਦੀ ਉਹ ਸੇਵਾ ਕਰਨ ਲੱਗਿਆ ਹੋਇਆ ਉਹ ਨਿਰਾ ਪਖੰਡੀ ਹੈ। ਲਾਹੜੀ ਮਹਾਸ਼ੈ ਨੇ ਆਪਣੇ ਅਨੁਭਵ ਨਾਲ ਦੇਖਿਆ ਬਈ ਉਹ ਜਿਹੜਾ Sadhu ਹੈ ਉਹ ਤਾਂ ਪਖੰਡੀ ਹੈ, ਤੇ ਮੇਰਾ ਜਿਹੜਾ ਗੁਰੂ ਹੈ ਉਸ ਪਖੰਡੀ ਦੇ ਭਾਂਡੇ ਮਾਂਜ ਰਿਹਾ, ਸੇਵਾ ਕਰ ਰਿਹਾ। ਕਹਿੰਦੇ ਮੈਂ ਦੌੜ ਕੇ ਆਪਣੇ ਗੁਰੂ ਨੂੰ ਮੱਥਾ ਟੇਕਿਆ ਤੇ ਜਾ ਕੇ ਉਹਨਾਂ ਨੂੰ ਬਚਨ ਕੀਤਾ। ਕਹਿੰਦੇ ਮਹਾਰਾਜ ਵੀ ਜੇ ਮੈਂ ਜਾਣਦਾ ਵੀ ਇਹ ਪਖੰਡੀ ਹੈ, ਤੁਸੀਂ ਤਾਂ ਮੇਰੇ ਗੁਰੂ ਹੋ, ਤੁਸੀਂ ਵੀ ਤਾਂ ਜਾਣਦੇ ਹੋ ਇਹ ਪਖੰਡੀ ਹੈ, ਇਹਨੂੰ ਪ੍ਰਾਪਤੀ ਕੋਈ ਵੀ ਨਹੀਂ ਹੈ, ਕੇਵਲ ਦਿਖਾਵਾ ਹੈ, ਤੇ ਤੁਸੀਂ ਇਹਦੇ ਕੋਲ ਕਾਹਦੇ ਲਈ ਬੈਠੇ ਹੋ, ਇਹਦੀ ਸੇਵਾ 'ਚ ਕਾ- ਕਿਉਂ ਲੱਗੇ ਹੋਏ ਹੋ? ਤੇ ਕਹਿੰਦੇ ਮੇਰੇ ਗੁਰੂ ਨੇ ਮੈਨੂੰ ਜੋ ਜਵਾਬ ਦਿੱਤਾ, ਕਹਿੰਦੇ ਉਹਦੇ ਨਾਲ ਮੈਨੂੰ ਵੀ ਗਿਆਨ ਪ੍ਰਾਪਤ ਹੋਇਆ। ਕਹਿੰਦੇ ਮੇਰਾ ਗੁਰੂ ਕਹਿਣ ਲੱਗਿਆ, ਕਹਿੰਦੇ ਇੱਥੇ ਮੇਰੇ ਸੇਵਾ ਕਰਨ ਦੇ ਦੋ ਤਿੰਨ ਕਾਰਨ ਹੈ। ਪਹਿਲਾ ਕਾਰਨ ਤਾਂ ਇਹ ਵੀ ਮਨ ਦੇ ਅੰਦਰ ਅਭਿਮਾਨ ਨਹੀਂ ਰਹਿੰਦਾ, ਹੰਕਾਰ ਨਹੀਂ ਰਹਿੰਦਾ ਵੀ ਮੈਨੂੰ ਕੋਈ ਪ੍ਰਾਪਤੀ ਹੈ, ਮੇਰੇ ਕੋਲ ਕੋਈ ਸਾਧਨਾ ਹੈ। ਦੂਜਿਆਂ ਵਿੱਚ ਜਿੰਨਾ ਚਿਰ ਦੋਸ਼ ਦਰਸ਼ਨ ਕਰੇਗਾ ਇਹ ਮਨ, ਓਨਾ ਚਿਰ ਪਰਮੇਸ਼ਰ ਨੂੰ ਵੀ ਭਾਵਦਾ ਨਹੀਂ ਹੈ। ਸੋ ਇਸ ਕਰਕੇ ਆਤਮ ਆਪਸ ਤੇ ਊਤਮ ਸਭ ਜਾਣੋ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ, ਸਰਬ ਕੀ ਰੇਨ ਜਾ ਕਾ ਮਨ ਹੋਏ। ਜਦੋਂ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਂਦਾ ਤੇ ਆਪਣੇ ਆਪ ਨੂੰ ਸਭ ਤੋਂ ਨੀਚਾ ਤੇ ਨੀਵਾਂ ਮੰਨ ਲੈਂਦਾ, ਤਾਂ Brahamgyani ਸਭ ਤੋਂ ਉੱਚਾ ਤਾਂ ਹੀ ਇਹ ਬਣਦਾ, ਤਾਂ ਹੀ ਅਖਵਾਉਂਦਾ। Brahamgyani ਊਚ ਤੇ ਉੱਚਾ, ਮਨ ਆਪਣਾ ਹੈ ਸਭ ਤੇ ਨੀਚਾ। ਕਹਿੰਦੇ ਇੱਥੇ ਮੇਰਾ ਅਭਿਮਾਨ ਸ਼ਾਂਤ ਰੱਖਣ ਵਾਸਤੇ ਇਹ ਮੈਂ ਇਹਦੀ ਸੇਵਾ ਵਿੱਚ ਲੱਗਿਆ ਹੋਇਆ। ਦੂਸਰਾ ਕਾਰਨ ਇਹ ਹੈ, ਇੱਥੇ ਜਿਹੜੇ ਬਾਹਰੀ ਦਿਖਾਵਿਆਂ ਨੂੰ ਪੂਜਣ ਵਾਲੇ ਲੋਕਾਂ ਦੀ ਗਿਣਤੀ ਜ਼ਿਆਦਾ ਹੈ, ਹਜ਼ਾਰਾਂ ਦੀ ਗਿਣਤੀ ਹੈ, ਪਰ ਆਤਮ ਗਿਆਨ ਦੀ ਪਿਆਸ ਰੱਖਣ ਵਾਲਾ ਕੋਈ ਵਿਰਲਾ ਵਿਰਲਾ, ਕੋਈ ਹਜ਼ਾਰਾਂ ਲੱਖਾਂ ਦੇ ਵਿੱਚੋਂ ਕੋਈ ਇੱਕ ਆਵੇਗਾ। ਤੇ ਕਹਿੰਦੇ ਅਸੀਂ ਉਹਨੂੰ ਚੁਣਨ ਵਾਸਤੇ ਇੱਥੇ ਬੈਠੇ ਹਾਂ। ਦਿਖਾਵਿਆਂ ਵਾਲਿਆਂ ਦੀ ਸਾਨੂੰ ਇਕੱਠਾਂ ਦੀ ਲੋੜ ਨਹੀਂ। ਜੇ ਕਰਨਾ ਹੋਵੇ ਤਾਂ ਅਸੀਂ ਵੀ ਆਸਣ ਲਾ ਕੇ ਬਹਿ ਜਾਈਏ ਤੇ ਪੂਜਾ ਕਰਾਉਣ ਲੱਗ ਜਾਈਏ, ਲੋਕਾਂ ਨੂੰ ਹਜ਼ਾਰਾਂ ਨੂੰ ਮਗਰ ਲਾ ਸਕਦੇ ਹਾਂ, ਪਰ ਸਾਨੂੰ ਹਜ਼ਾਰਾਂ ਦੀ ਲੋੜ ਨਹੀਂ। ਸਾਨੂੰ ਉਹਦੀ ਲੋੜ ਹੈ ਜਿਹੜਾ ਅਸਲ ਵਿੱਚ ਗਿਆਨ ਦਾ ਅਭਿਲਾਸ਼ੀ ਹੈ, ਜਿਹੜਾ ਸੱਚਮੁੱਚ ਆਪਣੇ ਆਤਮ ਸਰੂਪ ਨੂੰ ਜਾਣਨਾ ਚਾਹੁੰਦਾ ਹੈ, ਪਰਮੇਸ਼ਰ ਨਾਲ ਪ੍ਰੇਮ ਕਰਨ ਵਾਲਾ।
ਜੀਵਨ ਦੀ ਸਫਲਤਾ ਕਰਨ ਵਾਲਾ, ਨਾ ਕਿ ਛੋਟੀਆਂ-ਮੋਟੀਆਂ ਸਿੱਧੀਆਂ ਕਰਾਮਾਤਾਂ ਤੇ ਦਿਖਾਵਿਆਂ ਮਗਰ ਲੱਗ ਕੇ ਆਪਣੇ ਜੀਵਨ ਨੂੰ ਖਰਾਬ ਕਰਨ ਵਾਲਾ, ਉਹ ਸਾਨੂੰ ਨਹੀਂ ਚਾਹੀਦਾ। ਇਸ ਕਰਕੇ ਅਸੀਂ ਇੱਥੇ ਬੈਠੇ ਹਾਂ ਤੇ ਅਸੀਂ ਉਹਨਾਂ ਨੂੰ ਲੱਭ ਰਹੇ ਹਾਂ, ਦੇਖ ਰਹੇ ਹਾਂ ਜੋ ਅਧਿਕਾਰੀ ਹੋਵੇ, ਜੋ ਗਾਹਕ ਹੋਵੇ, ਜਿਹਦੇ ਅੱਗੇ ਆਪਣੀ ਜਿਹੜੀ ਗਠੜੀ ਉਹ ਖੋਲ੍ਹੀ ਜਾ ਸਕੇ। ਤਾਂ ਲਾਹਿੜੀ ਮਹਾਸ਼ਾ ਨੇ ਆਪਣੇ ਗੁਰੂ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਹਿੰਦੇ ਵਾਪਸ ਆ ਗਏ। ਸੋ ਕਹਿਣ ਤੋਂ ਭਾਵ ਗੁਰਮੁਖੋ, ਇਹ ਜਿਹੜੀ ਗੱਲ ਹੈ, ਇਹ ਕਹਾਣੀ ਹੈ, ਸਾਨੂੰ ਇਹ ਦਰਸਾਉਂਦੀ ਹੈ ਵੀ ਸਾਡੇ ਅੰਤਰੀਵ ਮਨ ਦੇ ਵਿੱਚ ਕਿਹੜੀ ਪਿਆਸ ਹੈ। ਜੇ ਮਾਇਆ ਪੈਸਿਆਂ ਦੀ ਜਾਂ ਹੋਰ ਘਰ ਦੇ ਕਲਾ ਕਲੇਸ਼ਾਂ ਦੁੱਖਾਂ ਦੇ ਨਾਸਤੀਕ ਸੰਸਾਰ ਦੇ ਪਦਾਰਥਾਂ ਦੀ ਸੁੱਖਾਂ ਦੀ ਇੱਛਾ ਦੀ ਪਿਆਸ ਹੈ, ਤਾਂ ਕਦੇ ਵੀ Brahamgyani ਪੂਰਨ ਦਾ ਮਿਲਾਪ ਨਹੀਂ ਹੋਵੇਗਾ। ਜੇ ਹੋਵੇਗਾ ਵੀ ਤਾਂ ਅਸੀਂ ਉਹਨੂੰ ਉਤਲੇ ਤਲ ਤੇ ਜਾਣਾਂਗੇ, ਅੰਦਰ ਉਹਨੂੰ ਕਦੇ ਮਿਲਾਪ ਨਹੀਂ ਕਰ ਸਕਾਂਗੇ। ਉਹ ਮੇਲਾ ਉੱਪਰ ਉੱਪਰ ਦਾ ਹੋਵੇਗਾ, ਅੰਤਰੀਵ ਮੇਲਾ ਕਦੇ ਉਸ ਪੁਰਖ ਨਾਲ ਨਹੀਂ ਹੋਵੇਗਾ। ਸੋ ਇਸ ਕਰਕੇ ਜੇ ਚਾਹੁੰਦੇ ਆ ਵੀ ਅਸਲੀ Brahamgyani ਜਿਹੜੇ ਵਾਹਿਗੁਰੂ ਪਰਮੇਸ਼ਰ ਵਿੱਚ ਸਮਾਏ ਹੋਏ ਆ ਤੇ ਕਰੋੜਾਂ ਦੀ ਗਿਣਤੀ ਵਿੱਚ ਮੌਜੂਦ ਹਨ, ਜੋ ਪਹਿਲਾਂ ਵੀ ਸੀ ਉਹ ਹੁਣ ਵੀ ਹੈ, Brahamgyani ਸਦ ਜੀਵ ਹੈ, ਨਹੀਂ ਮਰਤਾ, ਤੇ ਹੁਣ ਵੀ ਸਾਧਨਾ ਕਰਕੇ ਵਾਹਿਗੁਰੂ ਪਰਮੇਸ਼ਰ ਵਿੱਚ ਅਭੇਦ ਇਸ ਸੰਸਾਰ ਵਿੱਚ ਵਿਚਰ ਰਹੇ ਆ। ਜੇ ਉਹਨਾਂ ਦਾ ਮਿਲਾਪ ਚਾਹੁੰਦੇ ਆ ਤਾਂ ਸਾਨੂੰ ਆਪਣੇ ਅੰਤਰੀਵ ਮਨ ਨੂੰ ਸੁਧਾਰਨਾ ਪਵੇਗਾ, ਆਪਣੀ ਅੰਦਰਲੀ ਪਿਆਸ ਨੂੰ ਜਗਾਉਣਾ ਪਵੇਗਾ। ਇਹ ਜ਼ਰੂਰੀ, ਸਭ ਤੋਂ ਜ਼ਰੂਰੀ ਗੱਲ ਹੈ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਉਹਨਾਂ ਨੇ ਸਾਨੂੰ ਇੱਕ ਢੰਗ ਦੱਸਿਆ। ਕਹਿੰਦੇ ਭਾਈ Brahamgyani ਲੱਭਣ ਨਾ ਜਾਈਂ, ਕਿਉਂਕਿ ਜੇ ਲੱਭਣ ਜਾਵੇਂਗਾ ਤਾਂ ਆਪਣੇ ਵਰਗਾ ਲੱਭ ਲਵੇਂਗਾ। ਕਿਉਂਕਿ ਅਸੀਂ ਆਪਣੇ ਵਰਗਾ ਦੇਖਾਂਗੇ, ਜਿਹੜਾ ਸਾਨੂੰ Brahamgyani ਲੱਗਿਆ ਹੋ ਸਕਦਾ ਉਹ Brahamgyani ਨਾ ਹੋਵੇ, ਤੇ ਜਿਹੜਾ Brahamgyani ਹੋਵੇ ਉਹ ਅਸੀਂ ਕਹੀਏ ਵੀ ਇਹ ਤਾਂ Brahamgyani ਹੈ ਨਹੀਂ। ਅਸੀਂ ਆਪਣੇ ਮਨ ਨਾਲ ਨਾਪ ਤੋਲ ਕੇ ਪਛਾਣ ਕਰਦੇ ਹਾਂ ਨਾ। ਮਹਾਂਪੁਰਖ ਕਹਿੰਦੇ Brahamgyani ਲੱਗ ਲੱਭਣ ਨਾ ਜਾਈਂ, ਜੇ ਲੱਭਣ ਜਾਏਗਾ ਤਾਂ ਆਪਣੇ ਵਰਗਾ ਲੱਭ ਲਵੇਂਗਾ। ਤੂੰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਗਤ ਕਰ, ਨੇਮ ਦੇ ਨਾਲ, ਪ੍ਰੇਮ ਨਾਲ ਸਤਿਗੁਰਾਂ ਦੇ ਦਰਸ਼ਨ ਨਿਤਨੇਮ ਕਰਨਾ, ਦੋ ਵਕਤ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਨਿਯਮ ਦੇ ਨਾਲ ਕਰਨੇ, ਸੇਵਾ ਕਰਨੀ ਤੇ ਮਨ ਅੰਦਰ ਇਹ ਅਭਿਲਾਸ਼ਾ ਰੱਖਣੀ, ਸੇਈ ਪਿਆਰੇ ਮੇਲੋ ਜਿਨ ਮਿਲਿਆ ਆਪ ਜੀ ਦਾ ਨਾਮ ਚਿਤਾਵੈ, ਆਪਣੇ ਪਿਆਰਿਆਂ ਦਾ ਮੇਲਾ ਬਖਸ਼ੋ ਵਾਹਿਗੁਰੂ ਜੀ। ਤਾਂ ਕਹਿੰਦੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਜਿਹੜੇ ਰੱਬ ਦੇ ਪਿਆਰੇ ਆ ਉਹ ਆਪੇ ਆ ਕੇ ਮਿਲ ਜਾਣਗੇ। ਉਹ ਅੰਦਰਲੀ ਪਿਆਸ ਦੇ ਮੇਲ ਨਾਲ, ਤਾਲਮੇਲ ਦੇ ਨਾਲ ਉਹਨਾਂ ਦਾ ਆਪੇ ਮਿਲਾਪ ਹੋ ਜਾਵੇਗਾ। ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਸ਼ਲੋਕ ਆਉਂਦਾ, ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਤੁਰਦੇ ਕਉ ਤੁਰਦਾ ਮਿਲੈ, ਉੜਤੇ ਕਉ ਉੜਤਾ, ਜੀਵਤੇ ਕਉ ਜੀਵਤਾ ਮਿਲੈ, ਮੂਏ ਕਉ ਮੂਆ। ਕਹਿੰਦੇ ਭਾਈ ਜਿੱਦਾਂ ਦਾ ਕੋਈ ਅੰਦਰ ਮਨ ਹੁੰਦਾ, ਜਿੱਦਾਂ ਦਾ ਕੋਈ ਸੁਭਾਅ ਕਿਸੇ ਦਾ ਹੁੰਦਾ, ਉਹੋ ਜਿਹੇ ਬੇਲੀ ਭਾਲ ਲੈਂਦਾ। ਤਾਂ ਅੰਤਰੀਵ ਮਨ ਦੀ ਪਿਆਸ ਹਮੇਸ਼ਾ ਉਸ ਲੈਵਲ ਦੇ ਜਿਹੜੇ ਸੰਗੀ ਹੁੰਦੇ ਆ, ਉਹਨਾਂ ਦਾ ਮਿਲਾਪ ਕਰਾ ਦਿਆ ਕਰਦੀ ਹੈ। ਸੋ ਅੱਜ ਦੀ ਵਿਚਾਰ ਇਹੀ ਸੀ ਭਾਈ, ਜਿਹਨੂੰ ਮਹਾਰਾਜ ਨੇ ਆਖਿਆ, ਕਈ ਕੋਟ ਤੱਤ ਕੇ ਵੇਤੇ ਸਦਾ ਨਿਹਾਰਹਿ ਏਕੋ ਨੇਤਰੇ, ਕਈ ਕੋਟ ਨਾਮ ਰਸ ਪੀਵਹਿ, ਅਮਰ ਭਏ ਸਦ ਸਦ ਹੀ ਜੀਵਹਿ। ਸੋ ਇਸ ਪ੍ਰਕਾਰ ਦੇ ਜਿਹੜੇ ਪੁਰਖ ਹੈ, ਆਪਾਂ ਵਾਹਿਗੁਰੂ ਦੀ ਅਨੇਕਾਂ ਪ੍ਰਕਾਰ ਦੀ ਰਚਨਾ ਵਿੱਚੋਂ ਉਹਨਾਂ ਪਿਆਰਿਆਂ ਦਾ ਮੇਲ ਲੱਭਣਾ ਹੈ ਤੇ ਉਹਦੇ ਵਾਸਤੇ ਇੱਕ ਤਾਂ ਸਤਿਗੁਰੂ ਜੀ ਦੀ ਰੱਜ ਕੇ ਸੰਗਤ, ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਔਰ ਅੰਤਰੀਵ ਮਨ ਅੰਦਰ ਕੇਵਲ ਵਾਹਿਗੁਰੂ ਪਰਮੇਸ਼ਰ ਦੇ ਮਿਲਾਪ ਦੀ ਤੜਫ ਇਹ ਰੱਖ ਕੇ ਜਦੋਂ ਤੁਰਾਂਗੇ ਤਾਂ ਜ਼ਰੂਰ ਸਤਿਗੁਰੂ ਜੀ ਦਿਆਲ ਹੋ ਕੇ ਆਪਣੇ ਪਿਆਰਿਆਂ ਦੇ ਮਿਲਾਪ ਮੇਲੇ ਕਰਵਾ ਦਿੰਦੇ ਆ, ਕਿਉਂਕਿ ਸਾਧੂ ਜਨਾਂ ਦੀ ਸੰਗਤ ਨਾਲ ਹੀ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਦੀ ਬਾਣੀ ਪੜ੍ਹੋ, ਮਹਾਰਾਜ ਜੀ ਨੇ ਆਪਣੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗੀ ਹੈ, ਇਹੀ ਵੱਡਾ ਸੁੱਖ ਆਖਿਆ। ਮਹਾਰਾਜ ਜੀ ਆਖਦੇ, ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਹੇ ਵਾਹਿਗੁਰੂ, ਆਪਣਿਆਂ ਦਾਸਾਂ ਦੀ, ਪਿਆਰਿਆਂ ਦੀ ਚਰਨਾਂ ਦੀ ਧੂੜ ਦਿਓ, ਇਹੀ ਮੇਰੇ ਵਾਸਤੇ ਸੁੱਖ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ। ਸੋ ਇਤਨੀ ਕੁ ਵਿਚਾਰ ਆਪ ਜੀ ਨੇ ਪ੍ਰਵਾਨ ਕਰਨੀ।